ਉਹਦੇ ਫਾਦਰ ਕਹਿੰਦੇ ਵੀ ਜਦੋਂ ਅਸੀਂ ਲੜਕੀ ਦੇ ਨਾਲ ਗੱਲ ਕੀਤੀ ਸੀ ਵੀ ਤੈਨੂੰ ਕੋਈ ਬਾਹਰ ਕਿਸੇ ਨੇ ਤੇਰੇ ਨਾਲ ਕੋਈ ਜ਼ਬਰਦਸਤੀ ਤਾਂ ਨਹੀਂ ਕੀਤੀ, ਉਹਨੇ ਇਸ ਚੀਜ਼ ਦੀ ਪੁਸ਼ਟੀ ਕੀਤੀ ਸੀ ਕਿ ਉਹਦੇ ਨਾਲ ਰੇਪ ਹੋਇਆ ਆ। ਆਫਟਰ 1 ਮੰਥ ਉਹ ਦੁਬਾਰਾ ਫਿਰ ਉਹ ਬੰਦਿਆਂ ਨੇ ਉਹਨੂੰ ਕਿਡਨੈਪ ਕੀਤਾ, ਇਹ ਕਹਿ ਕੇ ਕਿ ਤੁਸੀਂ ਜਿਹੜੀ ਆਪਣੀ FIR ਵਾਪਸ ਲਓ ਔਰ ਸਾਡੇ ਨਾਲ ਕੰਪਰੋਮਾਈਜ਼ ਕਰੋ। ਦੇਖੋ, ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਇੱਕ ਬੇਟਾ ਆਪਣੀ ਮਾਂ ਦੇ ਕੋਲੋਂ 30 ਰੁਪਏ ਪਿੱਛੇ ਉਹਦੀਆਂ ਲੱਤਾਂ ਤੋੜ ਦਿੰਦਾ। ਇਹ ਮੁੰਡਾ ਇਹਦੇ ਕੋਲ ਰਹਿੰਦਾ ਸੀਗਾ। ਮਾਤਾ ਰਿਟਾਇਰਡ ਟੀਚਰ, ਬੇਟਾ ਵੀ ਪੜ੍ਹਿਆ ਲਿਖਿਆ, ਇਹ ਵੀ ਰਿਟਾਇਰਡ ਬੰਦਾ ਹੈ। ਲੇਕਿਨ ਜਿਹੜੀ ਮਾਂ ਹੈ ਨਾ, ਮਾਂ ਦਾ ਦਿਲ ਹੁੰਦਾ ਹੈ, ਉਹ ਕਹਿੰਦੀ ਕਿ ਨਹੀਂ, ਮੈਂ ਕੋਈ ਇਹਦੇ ਉੱਤੇ ਕਾਰਵਾਈ ਨਹੀਂ ਕਰਾਉਣੀ, ਇਹ ਮੈਂਟਲੀ ਅਪਸੈਟ ਹੈ, ਜ਼ਰੂਰ ਕਿਸੇ ਨਾ ਕਿਸੇ ਨਸ਼ੇ ਨੁਸ਼ੇ ਕਰਕੇ ਆਪਣੀ ਮਾਂ ਨੂੰ ਉਹਨੇ ਕੁੱਟਿਆ ਔਰ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਮਾਤਾ ਜੀ ਕਹਿਣ ਚਾਹੇ ਨਾ ਕਹਿਣ, ਕਿਉਂਕਿ ਇੱਕ ਲੈਸਨ ਹੈ ਬਾਕੀ ਸਭ ਦੇ ਲਈ। ਐਦਾਂ ਤੇ ਕੋਈ ਵੀ ਕੱਲ੍ਹ ਨੂੰ ਕਰ ਦੇਗਾ।
ਪੰਜਾਬ ਦੇ ਵਿੱਚ ਮਹਿਲਾਵਾਂ ਦੇ ਨਾਲ ਹੁੰਦੀਆਂ ਵੱਖ-ਵੱਖ ਘਟਨਾਵਾਂ ਤੇ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਵੱਲੋਂ ਸੂਮੋਟੋ ਲਿਆ ਗਿਆ। ਪਹਿਲੀ ਘਟਨਾ ਫਿਲੌਰ ਦੇ ਵਿੱਚ ਔਰ ਦੂਸਰੀ ਬਠਿੰਡਾ 'ਚ ਹੋਈ। ਮਹਿਲਾ ਕਮਿਸ਼ਨ ਦੇ ਚੇਅਰਪਰਸਨ ਸਾਡੇ ਨਾਲ ਨੇ। ਮੈਮ, ਕੀ ਕੁਝ ਕਾਰਵਾਈ ਕੀਤੀ ਹੈ ਦੋਨਾਂ ਕੇਸਿਸ ਦੇ ਵਿੱਚ ਸੂਮੋਟੋ ਨੋਟਿਸ ਲੈਣ ਤੋਂ ਬਾਅਦ?
ਦੇਖੋ, ਜਿੱਥੇ ਤੱਕ ਤੇ ਹੈਗਾ ਉਹ 12 ਸਾਲ ਦੀ ਬੇਟੀ ਦਾ ਸਵਾਲ ਹੈਗਾ, ਉਸ ਦੇ ਉੱਤੇ ਸੁਮੋਟੋ ਇੱਕ ਮਹੀਨਾ ਪਹਿਲਾਂ ਵੀ ਲਿਆ ਗਿਆ ਸੀਗਾ ਔਰ ਜਦੋਂ FIR ਵੀ ਦਰਜ ਹੋ ਚੁੱਕੀ ਸੀ ਉਹਦੇ ਉੱਤੇ, ਲੇਕਿਨ ਉਹ ਅਰੈਸਟ ਨਹੀਂ ਹੋ ਸਕਿਆ because ਉਹ ਕਿਤੇ ਮਿਲ ਹੀ ਨਹੀਂ ਸੀ ਰਿਹਾ।
ਜੀ।
ਹਾਲਾਂਕਿ ਪੁਲਿਸ ਨੇ ਕਾਫੀ ਕੋਸ਼ਿਸ਼ ਕੀਤੀ ਉਹਦੇ ਉੱਤੇ ਔਰ ਜਦੋਂ ਲੜਕੀ ਵਾਪਸ ਵੀ ਆ ਗਈ ਸੀ, ਪੇਰੈਂਟਸ ਨੂੰ ਹੈਂਡਓਵਰ ਵੀ ਹੋ ਗਈ ਸੀ ਉਹ ਕੁੜੀ, ਤੇ ਮੈਂ ਉਹਦੇ ਫਾਦਰ ਦੇ ਨਾਲ ਗੱਲ ਕੀਤੀ ਹੈ। ਉਹਦੇ ਫਾਦਰ ਕਹਿੰਦੇ ਵੀ ਜਦੋਂ ਅਸੀਂ ਲੜਕੀ ਦੇ ਨਾਲ ਗੱਲ ਕੀਤੀ ਸੀ ਵੀ ਤੈਨੂੰ ਕੋਈ ਬਾਹਰ ਕਿਸੇ ਨੇ ਤੇਰੇ ਨਾਲ ਕੋਈ ਜ਼ਬਰਦਸਤੀ ਤਾਂ ਨਹੀਂ ਕੀਤੀ, ਉਹਨੇ ਇਸ ਚੀਜ਼ ਦੀ ਪੁਸ਼ਟੀ ਕੀਤੀ ਸੀ ਕਿ ਉਹਦੇ ਨਾਲ ਰੇਪ ਹੋਇਆ ਆ। ਔਰ ਹੁਣ ਆਫਟਰ 1 ਮੰਥ, ਔਰ ਮੇਬੀ ਲੱਗਦਾ ਕਿ ਮਹੀਨੇ ਤੋਂ ਸ਼ਾਇਦ ਥੋੜਾ ਜਿਹਾ ਜ਼ਿਆਦਾ ਹੀ ਹੈ, ਉਹ ਦੁਬਾਰਾ ਫਿਰ ਉਹ ਬੰਦਿਆਂ ਨੇ ਉਹਨੂੰ ਕਿਡਨੈਪ ਕੀਤਾ, ਇਹ ਕਹਿ ਕੇ ਕਿ ਤੁਸੀਂ ਜਿਹੜੀ ਆਪਣੀ FIR ਵਾਪਸ ਲਓ ਔਰ ਸਾਡੇ ਨਾਲ ਕੰਪਰੋਮਾਈਜ਼ ਕਰੋ। ਪੁਲਿਸ ਨੇ ਉਹਨੂੰ ਬਹੁਤ ਟਰੇਸ ਕਰ ਰਹੇ ਨੇ। ਮੇਰੀ ਰੋਜ਼ ਪਰਸਨਲ ਪ੍ਰਸ਼ਾਸਨ ਦੇ ਨਾਲ ਗੱਲ ਹੁੰਦੀ ਹੈ, SSP ਸਾਹਿਬ ਦੇ ਨਾਲ ਗੱਲ ਹੁੰਦੀ ਹੈ, ਤੇ ਉਹ ਕਹਿੰਦੇ ਕਿ ਅਸੀਂ 2-3 ਦਿਨਾਂ ਦੇ ਅੰਦਰ ਜ਼ਰੂਰ ਇਹਨੂੰ ਐਪਰੀਹੈਂਡ ਕਰ ਲਾਂਗੇ। ਉਹ ਹਰ ਜਗ੍ਹਾ ਜਗ੍ਹਾ ਦੇ ਉੱਤੇ ਆਪਣੀ ਜਗ੍ਹਾ ਬਦਲਦਾ ਜਾ ਰਿਹਾ ਹੈ ਐਂਡ ਆਈਮ ਸ਼ੋਰ ਕਿ ਉਹ ਜਿਹੜਾ ਫੜਿਆ ਜਾਏਗਾ ਜਲਦੀ।
ਇਹਦੇ ਵਿੱਚ ਕੋਈ ਟਾਈਮ ਬਾਉਂਡ ਵੀ ਕੀਤਾ ਨਾਲ ਇਸ ਕੇਸ 'ਚ?
ਟਾਈਮ ਬਾਉਂਡ ਕੀਤਾ ਜੀ। ਉਹਨਾਂ ਨੂੰ ਕਿਹਾ ਸੀ ਕਿ 3 ਦਿਨਾਂ ਦੇ ਅੰਦਰ ਸਾਨੂੰ ਪੂਰਾ ਜਵਾਬ ਦਿਓ, ਜਿਹੜਾ ਕਿ ਉਹਨਾਂ ਨੇ ਕੱਲ੍ਹ ਹੀ ਜਵਾਬ ਦੇ ਵੀ ਦਿੱਤਾ ਹੈ। ਔਰ ਉਹ ਜੋ ਕਾਰਵਾਈ ਹੋ ਰਹੀ ਹੈ, ਟ੍ਰੇਸਿੰਗ ਤੇ ਲੱਗੇ ਹੋਏ ਨੇ, ਜਿਹੜੇ ਉਹਨਾਂ ਦੇ ਨੰਬਰਸ ਐਂਡ ਆਲ, ਉਹ ਮੈਨੂੰ ਆਪਣੀ ਕਾਰਵਾਈ ਵੀ ਪੂਰੀ ਭੇਜਦੇ ਨੇ ਕਰ ਰਹੇ, ਐਂਡ ਆਈਮ ਸ਼ੋਰ ਅਸੀਂ ਜਲਦੀ ਉਹਨਾਂ ਨੂੰ ਕਰ ਲਵਾਂਗੇ ਰਿਕਵਰ।
ਇੱਕ ਬਠਿੰਡੇ ਤੇ ਵੀ ਤੁਸੀਂ ਸੂਮੋਟੋ ਲਿਆ ਕੱਲ, ਤੇ ਉਹਦਾ ਹੁਣ ਜਿਵੇਂ 30 ਰੁਪਏ ਦੀ ਪਿੱਛੇ ਬਜ਼ੁਰਗ ਦੀਆਂ ਲੱਤਾਂ ਤੋੜੀਆਂ ਗਈਆਂ, ਉਸ ਕੇਸ 'ਚ ਹੁਣ ਕੀ ਡਿਵੈਲਪਮੈਂਟ ਕੀਤੀ?
ਦੇਖੋ, ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਇੱਕ ਬੇਟਾ ਆਪਣੀ ਮਾਂ ਦੇ ਕੋਲੋਂ 30 ਰੁਪਏ ਪਿੱਛੇ ਉਹਦੀਆਂ ਲੱਤਾਂ ਤੋੜ ਦਿੰਦਾ।
ਮੇਰੀ ਜਦੋਂ ਡਾਕਟਰ ਦੇ ਨਾਲ ਵੀ ਗੱਲ ਹੋਈ ਹੈ, ਮਾਤਾ ਦੇ ਨਾਲ ਵੀ ਗੱਲ ਹੋਈ ਹੈ, ਉਹਨਾਂ ਦੇ ਰਿਸ਼ਤੇਦਾਰਾਂ ਨਾਲ ਵੀ ਗੱਲ ਹੋਈ ਹੈ ਕਿ ਉਹਦੀਆਂ ਦੋਵੇਂ ਲੱਤਾਂ ਉਹਨੂੰ ਕਹਿੰਦੇ ਪਲਾਸਟਰ ਚ ਪਾ ਰਹੇ ਨੇ, ਉਹਦੀ ਅੱਖ ਦੇ ਉੱਤੇ ਇੰਨਾ ਮਾਰਿਆ ਹੋਇਆ ਕਿ ਪੂਰਾ ਖੂਨ ਜੰਮ ਗਿਆ ਤੇ ਡਾਕਟਰ ਕਹਿੰਦੇ ਪਤਾ ਨਹੀਂ ਇਹਦੀ ਆਈਸਾਈਟ ਵੀ ਰਹੇਗੀ ਜਾਂ ਨਹੀਂ ਰਹੇਗੀ। ਤੇ ਉਹ ਜਿਹੜੀ ਬੇਟਾ ਆ, ਮਦਰ ਜਿਹੜੀ ਹੈਗੀ ਆ, ਉਹ ਤੇ ਇਹ ਕਹਿ ਰਹੀ ਆ ਕਿ ਮੇਰੇ ਕੋਲ ਪੈਸੇ ਹੈ ਨਹੀਂ ਸੀ, 30 ਰੁਪਏ ਸੀਗੇ, ਉਹ ਮੰਗ ਰਿਹਾ ਸੀ ਕਿ ਮੈਂ ਸ਼ਰਾਬ, ਤੇ ਕਹਿੰਦੀ ਸ਼ਰਾਬ ਤੇ ਨਹੀਂ ਪੀਂਦਾ ਹੁਣ, ਪਰ ਕੋਈ ਹੋਰ ਨਸ਼ਾ ਕਰਦਾ, ਜੋ ਵੀ ਕੁਝ ਕਰਦਾ ਹੋਏਗਾ। ਲੇਕਿਨ ਹੁਣ ਜਿਹੜੀ ਮਦਰ ਹੈਗੀ ਆ, ਉਹਦਾ ਇੱਕ ਬੇਟਾ ਤੇ ਇੱਕ ਬੇਟੀ ਦੋਵੇਂ ਅਮਰੀਕਾ ਰਹਿੰਦੇ ਨੇ। ਇਹ ਮੁੰਡਾ ਇਹਦੇ ਕੋਲ ਰਹਿੰਦਾ ਸੀਗਾ। ਮਾਤਾ ਰਿਟਾਇਰਡ ਟੀਚਰ ਹੈ, ਬੇਟਾ ਵੀ ਪੜ੍ਹਿਆ ਲਿਖਿਆ, ਇਹ ਵੀ ਰਿਟਾਇਰਡ ਬੰਦਾ ਆ। ਲੇਕਿਨ ਜਿਹੜੀ ਮਾਂ ਹੈ ਨਾ, ਮਾਂ ਦਾ ਦਿਲ ਹੁੰਦਾ ਆ, ਉਹ ਕਹਿੰਦੀ ਕਿ ਨਹੀਂ, ਮੈਂ ਕੋਈ ਇਹਦੇ ਉੱਤੇ ਕਾਰਵਾਈ ਨਹੀਂ ਕਰਾਉਣੀ, ਇਹ ਮੈਂਟਲੀ ਅਪਸੈਟ ਹੈ। 11 ਸਾਲ ਪਹਿਲਾਂ ਇਸੇ ਲੜਕੇ ਦੀ ਜਿਹੜੀ ਵਾਈਫ ਹੈ, ਇਹਨੂੰ ਛੱਡ ਕੇ ਚਲੀ ਗਈ ਸੀ। ਕਹਿੰਦੀ ਹੋ ਸਕਦਾ ਉਹਦੇ ਗਮ ਦੇ ਅੰਦਰ, ਇਹ ਪਹਿਲਾਂ ਵੀ ਮਾਰ ਕੁਟਾਈ ਹੋਈ ਹੈ ਵਾਈਫ ਦੇ ਨਾਲ ਵੀ, ਕਿ ਉਹਦੇ ਗਮ ਦੇ ਅੰਦਰ ਸ਼ਾਇਦ ਇਹਦਾ ਦਿਮਾਗ ਕੰਮ ਨਹੀਂ ਕਰਦਾ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮਾਤਾ ਜੀ ਦੇਖੋ, ਤੁਹਾਨੂੰ ਇੰਨਾ ਬੁਰੀ ਤਰ੍ਹਾਂ ਮਾਰਿਆ ਔਰ ਤੁਸੀਂ ਹਲੇ ਵੀ ਇਹਨੂੰ ਬਚਾ ਰਹੇ ਹੋ। ਕਹਿੰਦੀ ਨਹੀਂ, ਕੋਈ ਗੱਲ ਨਹੀਂ। ਫਿਰ ਉਹ ਇਹ ਵੀ ਕਹਿ ਦਿੰਦੀ ਹੈ ਕਿ ਨਹੀਂ ਨਹੀਂ, ਇਹਨੇ ਨਹੀਂ ਮਾਰਿਆ ਮੈਨੂੰ, ਮੈਂ ਗਿਰ ਗਈ ਸੀ, ਮੈਨੂੰ ਸੱਟਾਂ ਲੱਗੀਆਂ। ਤੇ ਮਾਂ ਹੈ ਨਾ, ਮਾਂ ਤੇ ਫਿਰ ਇਦਾਂ ਹੀ ਕਹਿੰਦੀ ਹੈ ਵੀ ਚਲੋ ਇਹਨੂੰ ਬਚਾ ਲਿੱਤਾ ਜਾਵੇ। ਲੇਕਿਨ ਮੇਰਾ ਖਿਆਲ ਹੈ, ਜਿਹੜਾ ਕਿ ਮੈਂ ਪ੍ਰਸ਼ਾਸਨ ਨੂੰ ਵੀ ਇਹ ਗੱਲ ਕਹੀ ਹੈ ਕਿ ਮੈਂ ਲੜਕੇ ਨਾਲ ਵੀ ਗੱਲ ਕੀਤੀ ਕਿ ਦੇਖਣ ਦੇ ਲਈ ਕਿ ਜਿਹੜੀ ਮਾਤਾ ਕਹਿ ਰਹੀ ਹੈ ਕਿ ਸ਼ਾਇਦ ਮੈਂਟਲੀ ਅਪਸੈਟ ਹੈ। ਜਦੋਂ ਮੈਂ ਉਹਨੂੰ ਗੱਲ ਪੁੱਛੀ ਹੈ ਵੀ ਤੂੰ ਕਿਉਂ ਮਾਰਿਆ ਆਪਣੀ ਮਾਂ ਨੂੰ, ਤੇ ਉਹ ਚੁੱਪ ਕਰ ਜਾਂਦਾ, ਅੱਗੇ ਬੋਲਦਾ ਨਹੀਂ, ਬਸ ਇਹ ਨਾ ਗੱਲ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ। ਔਰ ਜਦੋਂ ਇਹ ਗੱਲ ਉਹਨੇ ਬੋਲੀ ਹੈ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਲੱਗਿਆ ਨਹੀਂ ਕਿ ਉਹ ਮੈਂਟਲੀ ਕੋਈ ਅਪਸੈਟ ਲੱਗਦਾ ਬੰਦਾ। ਜ਼ਰੂਰ ਕਿਸੇ ਨਾ ਕਿਸੇ ਨਸ਼ੇ ਨੁਸ਼ੇ ਕਰਕੇ ਆਪਣੀ ਮਾਂ ਨੂੰ ਉਹਨੇ ਕੁੱਟਿਆ ਔਰ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਮਾਤਾ ਜੀ ਕਹਿਣ ਚਾਹੇ ਨਾ ਕਹਿਣ, ਕਿਉਂਕਿ ਇੱਕ ਲੈਸਨ ਹੈ ਬਾਕੀ ਸਭ ਦੇ ਲਈ। ਐਦਾਂ ਤੇ ਕੋਈ ਵੀ ਕੱਲ੍ਹ ਨੂੰ ਕਰ ਦੇਗਾ, ਕੁਝ ਵੀ ਕਰ ਦੇਗਾ। ਤੇ ਇਹਦਾ ਮਤਲਬ ਨਹੀਂ ਹੈ ਕਿ ਜਿਹੜੇ ਬਜ਼ੁਰਗ ਮਾਂ-ਬਾਪ ਨੇ ਘਰੇ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਉਹਨਾਂ ਨੂੰ ਦੇਖਣ ਭਾਲਣ ਦੀ। ਤੋ I think ਇਹਦੇ ਉੱਤੇ ਵੀ ਕਾਰਵਾਈ ਹੋਏਗੀ।
ਕੋਈ ਅਪੀਲ ਕਰਦੇ ਹੋ ਜੋ ਹਾਲਾਤ ਬਣ ਰਹੇ ਆ ਪੰਜਾਬ ਦੇ ਵਿੱਚ, ਰੋਜ਼ਾਨਾ ਹੀ ਇਦਾਂ ਦੀਆਂ ਖਬਰਾਂ ਆਉਂਦੀਆਂ?
ਅਪੀਲ ਮੇਰੀ ਇਹੀ ਰਹਿੰਦੀ ਹੈ ਹਮੇਸ਼ਾ ਕਿ ਤੁਹਾਡੇ ਜਿਹੜੇ ਬੱਚੇ ਨੇ ਨਾ, ਇਹ ਹਰ ਕੋਈ ਕਹਿੰਦਾ ਇਹ ਮੇਰਾ ਰਾਈਟ ਹੈ, ਪ੍ਰਾਪਰਟੀ ਤੇ ਮੇਰਾ ਰਾਈਟ ਹੈ, ਰਿਸਪੌਂਸਿਬਿਲਿਟੀਜ਼ ਕਿੱਥੇ ਨੇ? ਇਕੱਲੇ ਰਾਈਟਸ ਨਹੀਂ ਹੈਗੇ ਤੁਹਾਡੇ, ਇਹਦੇ ਚ ਅੰਦਰ ਰਿਸਪੌਂਸਿਬਿਲਿਟੀਜ਼ ਪਹਿਲਾਂ ਆਉਂਦੀਆਂ ਨੇ। ਔਰ ਜੇ ਕੋਈ ਮਾਂ-ਬਾਪ, ਮੇਰੇ ਕੋਲ ਹਰ ਰੋਜ਼ ਕਮਿਸ਼ਨ ਦੇ ਅੰਦਰ ਇੱਕ ਦੋ ਕੇਸ ਆਉਂਦੇ ਨੇ ਬਜ਼ੁਰਗ ਮਾਂ-ਬਾਪ ਦੀ ਕੁੱਟਮਾਰ ਦੇ। ਤੁਸੀਂ ਇਹ ਦੇਖੋ, ਪੰਜਾਬ ਦੇ ਅੰਦਰ ਵ੍ਰਿਧ ਆਸ਼ਰਮ ਦੇ ਅੰਦਰ ਕਿੰਨੇ ਲੋਕੀ, ਮਤਲਬ ਜਿਹੜੀ ਗਿਣਤੀ ਵੱਧਦੀ ਜਾਂਦੀ ਹੈ। ਔਰ ਇਹ ਗਿਣਤੀ ਜਿਹੜੀ ਇਕੱਲੇ ਲੋਅਰ ਤਬਕੇ ਦੀ ਨਹੀਂ ਹੈ, higher educated people are there. So ਇਹ ਜਿਹੜੀ ਕਹਦੇ ਕਿ ਪੈਸੇ ਲੈ ਲਓ, ਪ੍ਰਾਪਰਟੀ ਲੈ ਲਓ, ਸਭ ਕੁਝ ਲੈ ਲਓ, ਉਦੋਂ ਬਾਅਦ ਮਾਂ-ਬਾਪ ਨੂੰ ਬਚਾਉਣਾ ਬੰਦ ਕਰ ਦਿਓ। ਇਹ ਮੈਂ ਡੀਸੀ ਐਂਡ ਐਸਡੀਐਮ ਸਾਹਿਬ ਵਗੈਰਾ ਨਾਲ ਗੱਲ ਵੀ ਕੀਤੀ ਹੈ ਕਿ ਇਹ ਪ੍ਰਾਪਰਟੀ ਨੂੰ ਰਿਟਰਨ ਕਰਵਾਉਣਾ ਚਾਹੀਦਾ, ਰਿਵਰਸ ਕਰਵਾਉਣਾ ਚਾਹੀਦਾ, ਤਾਂ ਕਿ ਲੈਸਨ ਮਿਲੇ ਬੱਚਿਆਂ ਨੂੰ ਕਿ ਮਾਂ-ਬਾਪ ਦੇ ਕੋਲੋਂ ਸਿਰਫ ਪੈਸਾ ਨਹੀਂ ਲਈਦਾ ਹੁੰਦਾ। ਐਂਡ ਬਾਕੀ ਇਹ ਬੱਚਿਆਂ ਦੇ ਲਈ ਮੈਂ ਅਪੀਲ ਕਰਦੀ ਹਾਂ ਕਿ ਦੇਖੋ, ਜਿੰਨਾ ਹੀ ਮਾਂ ਨੇ ਤੁਹਾਨੂੰ ਸਿਖਾਇਆ, ਪੜ੍ਹਾਇਆ, ਤੁਰਨਾ ਸਿਖਾਇਆ, ਤੁਸੀਂ ਉਸੇ ਮਾਂ-ਬਾਪ ਦੀਆਂ ਲੱਤਾਂ ਕੁੱਟਦੇ ਹੋ। ਸ਼ਰਮ ਵਾਲੀ ਗੱਲ ਹੈ। ਔਰ ਇਸ ਚੀਜ਼ ਦੇ ਲਈ ਸਟੇਟ ਨੂੰ ਵੀ ਮੈਨੂੰ ਅਪੀਲ ਕਰਾਂਗੀ ਮੈਂ ਸਭ ਨੂੰ ਕਿ ਕੁਛ ਨਾ ਕੁਛ ਸਖਤ ਕਾਨੂੰਨ ਇਹਦੇ ਉੱਤੇ ਜ਼ਰੂਰ ਹੋਣੇ ਚਾਹੀਦੇ।
ਤੁਸੀਂ ਮਤਲਬ ਪੰਜਾਬ ਦੇ ਵਿੱਚ ਹੁਣ ਤੁਸੀਂ ਇਸ ਤਰੀਕੇ ਦੇ ਨਾਲ ਕੈਂਪ ਵਗੈਰਾ ਲਾਓ, ਜਿਵੇਂ ਪਹਿਲਾਂ ਚੇਅਰਪਰਸਨ ਉਹਨਾਂ ਵੱਲੋਂ ਕੀਤਾ ਗਿਆ ਸੀ, ਉਦੋਂ ਘਟਿਆ ਸੀ ਕੰਮ, ਲੇਕਿਨ ਹੁਣ ਫਿਰ ਤੋਂ ਉਹੀ ਕੰਮ ਦੁਬਾਰਾ ਜਾਂ ਅਵੇਅਰਨੈਸ ਦੀ ਕਮੀ ਹੈ?
ਅਸੀਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਅਗਰ ਤੁਸੀਂ ਦੇਖੋ, ਸਾਡੇ ਅਵੇਅਰਨੈਸ ਪ੍ਰੋਗਰਾਮਸ ਚੱਲਦੇ ਨੇ, ਅਸੀਂ ਵ੍ਰਿਧ ਆਸ਼ਰਮ ਦੇ ਪ੍ਰੋਗਰਾਮ ਚਲਾਉਂਦੇ ਹਾਂ, ਠੀਕ ਹੈ? ਤੇ ਇਹ ਇਸੇ ਪਿੱਛੇ ਹੈ, ਅਵੇਅਰਨੈਸ ਵੀ ਦਿਖਾਈ ਦੀ ਹੈ ਕਿ ਲੇਡੀਜ਼ ਦੇ ਰਾਈਟਸ ਕੀ ਨੇ, ਮਗਰ ਉਹਦੇ ਨਾਲ ਨਾਲ ਅਸੀਂ ਰਿਸਪੌਂਸਿਬਿਲਿਟੀਜ਼ ਵੀ ਦੱਸਦੇ ਹਾਂ ਉਹਨਾਂ ਦੀਆਂ, ਔਰ ਜਿਹੜੇ ਬੱਚੇ ਨੇ ਉਹਨਾਂ ਦੀਆਂ ਵੀ ਜਿਹੜੀਆਂ ਕਾਉਂਸਲਿੰਗ ਹੁੰਦੀਆਂ ਨੇ। ਤੇ ਡੈਫੀਨਿਟਲੀ ਸਾਡਾ ਇੰਨੇ ਕੈਂਪ ਚੱਲਦੇ ਨੇ, ਅਵੇਅਰਨੈਸ ਕੈਂਪ, ਅਗਰ ਤੁਸੀਂ ਫੋਲੋ ਕਰ ਰਹੇ ਹੋਵੋਗੇ ਤਾਂ you will see even from my Facebook also, otherwise from the social media also, ਕਿ ਸਾਡੇ awareness programme time to time ਚੱਲਦੇ ਨੇ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਹੁਣ ਦੋ ਸੂ ਮੋਟੋ ਜਿਹੜੇ ਨੇ 24 ਘੰਟਿਆਂ ਦੇ ਵਿੱਚ ਲਗਭਗ ਲਏ ਗਏ ਨੇ, ਤਾਂ ਕੀ ਅਗਲੀ ਤਸਵੀਰ ਨਿਕਲਦੀ ਹੈ, ਕੀ ਕਾਰਵਾਈ ਹੁੰਦੀ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਤਜਿੰਦਰ ਦੇ ਨਾਲ ਮਨਜੋਤ ਸਿੰਘ ਕੰਗ, PTC news, Chandigarh.